ਹੈਲੋ एवਰੀਵਨ, ਅੱਜ ਅਸੀਂ ਕਰਾਂਗੇ pedagogy of Punjabi the previous question paper. ਸੋ ਇਹਦੇ ਵਿੱਚ ਇਕਾਈ 1 ਵਿੱਚ ਹੈ, ਕਵਿਤਾ ਸਿੱਖਿਆ ਲਈ ਕਿਹੜੀਆਂ-ਕਿਹੜੀਆਂ ਵਿਧੀਆਂ ਪ੍ਰਚਲਿਤ ਹਨ? ਇਹਨਾਂ ਵਿੱਚੋਂ ਸਭ ਤੋਂ ਸਫਲ ਵਿਧੀ ਕਿਹੜੀ ਹੈ ਅਤੇ ਕਿਉਂ ਹੈ? ਉਸ ਤੋਂ ਬਾਅਦ ਹੈ, ਵਿਆਕਰਨ ਦੀ ਸਿੱਖਿਆ ਲਈ ਕਿਹੜੀਆਂ ਵਿਧੀਆਂ ਦਾ ਪ੍ਰਯੋਗ ਕੀਤਾ ਜਾਂਦਾ ਹੈ? ਆਗਮਨ ਵਿਧੀ ਦਾ ਵਿਸਥਾਰਪੂਰਵਕ ਵਰਣਨ ਕਰੋ। ਇਕਾਈ 2, ਪਾਠ ਯੋਜਨਾ ਦੀ ਕੀ ਲੋੜ ਹੈ? ਇੱਕ ਆਦਰਸ਼ ਪਾਠ ਯੋਜਨਾ ਵਿੱਚ ਕਿਹੜੇ ਗੁਣਾਂ ਦਾ ਹੋਣਾ ਬਹੁਤ ਜ਼ਰੂਰੀ ਹੈ? ਉਸ ਤੋਂ ਬਾਅਦ ਹੈ, ਪੰਜਾਬੀ ਭਾਸ਼ਾ ਦੇ ਅਧਿਆਪਨ ਵਿੱਚ ਆਮ ਅਧਿਆਪਕ ਵਾਲੀਆਂ ਖੂਬੀਆਂ ਤੋਂ ਇਲਾਵਾ ਹੋਰ ਕਿਹੜੀਆਂ ਵਿਸ਼ੇਸ਼ ਖੂਬੀਆਂ ਹੋਣੀਆਂ ਚਾਹੀਦੀਆਂ ਹਨ? ਵਿਸਥਾਰਪੂਰਵਕ ਲਿਖੋ। ਉਸ ਤੋਂ ਬਾਅਦ ਆ ਜਾਂਦਾ ਇਕਾਈ ਨੰਬਰ 3, ਭਾਸ਼ਾ ਸਿੱਖਿਆ ਲਈ ਦ੍ਰਿਸ਼ਟੀ ਸਰੋਤ ਸਾਧਨਾਂ ਦੀ ਵਰਤੋਂ ਉਪਯੋਗੀ ਹੈ, ਪਰੰਤੂ ਇਹਨਾਂ ਦੀ ਵਰਤੋਂ ਤਸੱਲੀ ਬਖਸ਼ ਢੰਗ ਨਾਲ ਕਿਉਂ ਨਹੀਂ ਹੋ ਰਹੀ ਹੈ? ਉਸ ਤੋਂ ਬਾਅਦ ਹੈ, ਤਸ਼ਖੀਸੀ ਸਿੱਖਿਆ ਤੇ ਉਪਚਾਰਾਤਮਕ ਸਿੱਖਿਆ ਦਾ ਅਰਥ ਸਪਸ਼ਟ ਕਰਦੇ ਹੋਏ ਤਖਸੀਸੀ ਸਿੱਖਿਆ ਦੇ ਉਦੇਸ਼ ਉੱਪਰ ਚਾਨਣਾ ਪਾਓ। ਚੌਥਾ ਇਕਾਈ ਹੈ, ਵਾਕ ਵੰਡ ਦੀ ਪਰਿਭਾਸ਼ਾ ਦਿਓ ਅਤੇ ਇਸ ਦੀਆਂ ਕਿਸਮਾਂ ਦਾ ਵਰਣਨ ਕਰੋ। ਪੈਰਾ ਰਚਨਾ ਕੋਈ ਇੱਕ ਕਰੋ। ਮੰਗਣਾ ਇੱਕ ਲਾਹਨਤ ਹੈ। ਵਿਦੇਸ਼ਾਂ ਵਿੱਚ ਜਾਣਾ ਫਾਇਦਾ ਜਾਂ ਨੁਕਸਾਨ? ਉਸ ਤੋਂ ਬਾਅਦ ਇਕਾਈ 5 ਵਿੱਚ ਹੈ, ਕਵਿਤਾ ਅਤੇ ਵਾਰਤਕ ਵਿੱਚ ਕੀ ਕੀ ਅੰਤਰ ਹਨ? ਵਿਸਥਾਰਪੂਰਵਕ ਵਰਣਨ ਕਰੋ। ਨਿਬੰਧਾਤਮਕ ਪ੍ਰੀਖਿਆ ਪ੍ਰਣਾਲੀ ਦੇ ਗੁਣ ਅਤੇ ਦੋਸ਼ ਉੱਪਰ ਜਿਹੜੀ ਹੈ ਚਰਚਾ ਕਰੋ। ਸੋ ਜਿਹੜੇ ਸਾਰੇ ਹੀ ਤੁਹਾਨੂੰ ਜਿਹੜੇ ਆ ਪੰਜਾਬੀ ਮੀਡੀਅਮ ਵਿੱਚ ਜਿਹੜੇ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੁਐਸਚਨ ਪੇਪਰ ਜਿਹੜੇ ਆ ਇਹਦੇ ਤੇ ਮਿਲ ਜਾਣਗੇ। ਸੋ ਤੁਸੀਂ ਜਿਹੜਾ ਕੁਐਸਚਨ ਪੇਪਰਾਂ ਤੋਂ ਇਹਦੀ ਡੈਮੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਪੈਟਰਨ ਦੇ ਹਿਸਾਬ ਨਾਲ ਤੁਹਾਨੂੰ ਪੇਪਰ ਆਉਂਦਾ ਹੈ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਸਬਸਕ੍ਰਾਈਬ ਕਰਨਾ। ਧੰਨਵਾਦ।